ਕਿਹਾ ਵਾ ਤੁਸੀਂ ਮੈਨੂੰ ਇੱਧਰ ਖੇਤ 'ਚ ਕਿੱਧਰ ਲੈ ਕੇ ਆ ਗਏ?
ਇਹ ਖੇਤਾਂ 'ਚ ਯਾਰ, ਹੋਟਲਾਂ ਹੋਟਲਾਂ ਦੇ ਵਿੱਚ ਨਾ ਸਮਾਨ
ਨਾ ਬੱਲੇ ਲੈ ਵੇਲੇ ਦੇਖ ਤਾਂ ਲੈ, ਕਿਤੇ ਕੋਈ ਆ ਨਾ ਜਾਵੇ।
ਉਹ ਕੋਈ ਨਹੀਂ ਆਉਂਦਾ ਉਰੇ, ਟੈਨਸ਼ਨ ਨਾ ਲੈ, ਆਪਣੇ ਖੇਤ ਦੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ।
ਤੇ ਡੈਡੀ ਤੇਰਾ?
ਉਹ ਡੈਡੀ ਨਹੀਂ ਆਉਂਦੇ ਗੇ, ਡੈਡੀ ਤਾਂ ਆੜ੍ਹਤੀਏ ਕੋਲ ਗਿਆ ਹੋਇਆ ਹਿਸਾਬ ਕਰਾਉਣ।
ਨਹੀਂ, ਆਪਾਂ ਕੱਲ ਨੂੰ ਮਿਲ ਲਾਂਗੇ।
ਕੱਲ ਨੂੰ ਕੁੱਲੂ ਨਹੀਂ ਯਾਰ, ਜਿਹੜਾ ਮੂਡ ਅੱਜ ਹੈਗਾ ਉਹ ਅੱਜ ਹੀ ਹੈਗਾ।
ਨਹੀਂ ਯਾਰ, ਕੋਈ ਆ ਜਾਊਗਾ, ਦੇਖੀ ਡਰ ਲੱਗਦਾ ਵਾ।
ਕੋਈ ਨਹੀਂ ਆਉਂਦਾ, ਮੇਰੀ ਜਾਨ, ਨਹੀਂ ਤੂੰ ਇੱਦਾਂ ਕਰੇਂਗਾ ਹੁਣ?
ਜਾਣ ਤਾਂ ਹੈਗੀ ਆ ਦੇਖਾਂ,
ਫੇਰ
ਕੋਈ ਆ ਨਾ ਜਾਵੇ।
ਉਹ ਕੋਈ ਨਹੀਂ ਆਉਂਦਾ, ਤੈਨੂੰ ਯਕੀਨ ਨਹੀਂ ਮੇਰੇ ਤੇ?
ਯਕੀਨ ਤਾਂ ਹੈਗਾ।
ਫੇਰ
ਹੌਲੀ ਹੌਲੀ। ਉਹ ਕਿਹਨੂੰ ਲਈ ਫਿਰਦਾ ਹੋਵੇ ਮੋਟਰਸਾਈਕਲ ਤੇ ਸਾਡੇ ਵਾਲਾ ਸ਼ੋਰ ਜਿਹਾ ਭੈਣ ਚੋ, ਕਮਾਲ ਦੀ ਗੱਲ ਹੋਈ ਪਈ ਆ ਯਾਰ। ਪਤਾ ਕਰਨਾ ਪਊਗਾ ਮੈਨੂੰ ਵੀ, ਉੱਤਰ ਕੇ ਦੇਖਣਾ ਪਊਗਾ ਜੇ ਕੀ ਕਰਦਾ ਉਹ। ਅੱਜ ਫੜਾਂਗੇ ਅੱਜ ਭੈਣ ਚੋ, ਰੋਜ਼ ਹੀ ਲਿਆਉਂਦਾ ਉਹ, ਨਾ ਕਾਲਜ ਜਾਵੇ, ਨਾ ਕੰਮ ਕਰੇ, ਨਾ ਧੰਮ ਕਰੇ। ਆ ਗਿਆ, ਪਤਾ ਨਹੀਂ। ਮੈਂ ਜਾ ਕੇ ਉਹਦੇ ਪਿਓ ਨਾਲ ਵੀ ਗੱਲ ਕਰੂੰਗਾ ਉਹਦੇ ਨਾਲ। ਕਿਆ ਖੇਤ ਭੈਣ ਚੋ।
ਇਹ ਖੇਤ ਹੈ ਬਾਪੂ ਆਪਣਾ।
ਇਹ
ਹਾਂ, ਇਹ ਖੇਤ ਹੈ। ਇਸ ਨੂੰ ਚਾਬੀ ਦੇਖਾਂ, ਚਾਬੀ ਪਤਾ ਨਹੀਂ ਕਿੱਥੇ ਰੱਖਤੀ ਚਾਚੇ ਉਹਨਾਂ ਨੇ। ਭੈਣ ਚੋ, ਪਤਾ ਨਾ ਚਾਚੇ ਹੋਰੀ ਦਾਰੂ ਪੀ ਕੇ ਰਾਤ ਗਲਾਸ ਹੋਰੀ ਸੁੱਟ ਜਾਂਦੇ ਨੇ ਯਾਰ। ਚਾਬੀ ਨਹੀਂ ਪਤਾ ਹੁਣ ਕਿੱਥੇ ਰੱਖਤੀ ਚਾਚੇ ਹੋਰਾਂ ਨੇ ਯਾਰ। ਹੋਰ ਤੇ ਕਹਿੰਦੇ ਸੀ, ਹੋਰ ਤੇ ਵੀ ਨਹੀਂ ਦਿਖੀ। ਇਹ ਕਿੱਧਰ ਗਈ ਯਾਰ? ਚੱਲ ਬਹਿ ਜਾ ਫਿਰ, ਇਹਨੇ ਦੇਖਦੇ ਆਂਗੇ।
ਚੱਲ ਉਰੇ ਬਹਿ ਜਾ।
ਹੋਰ?
ਠੀਕ ਹੈ ਨਾ, ਮੈਨੂੰ ਨਾ ਦੇਖੀ ਡਰ ਲੱਗ ਰਿਹਾ।
ਉਹ ਡਰ ਵਾਲੀ ਕੋਈ ਗੱਲ ਨਹੀਂ ਉਰੇ, ਇਹ ਕਿਹੜਾ ਹੋਟਲ ਨੇ, ਇਹ ਆਪਦਾ ਖੇਤ ਹੈ ਯਾਰ, ਕੋਈ ਟੈਨਸ਼ਨ ਹੀ ਨਹੀਂ ਗੀ, ਤੂੰ ਟੈਨਸ਼ਨ ਨਾ ਲੈ, ਘਬਰਾਇਆ ਨਾ ਕਰ ਤੂੰ।
ਦੇਖੀ ਕੋਈ ਆ ਨਾ ਜਾਵੇ।
ਬਾਕੀ ਦੇਖਦੇ ਆ ਯਾਰ, ਚਾਬੀ ਰੱਖੀ ਕਿੱਥੇ ਸੀ ਚਾਚੇ ਨੇ ਯਾਰ, ਮੇਰੇ ਧਿਆਨ 'ਚ ਨਹੀਂ। ਐ ਨਾ ਯਾਰ, ਹੋਟਲਾਂ ਹੋਟਲਾਂ 'ਚ ਭੈਣ ਚੋ ਕੈਮਰੇ ਲੱਗੇ ਹੁੰਦੇ ਨੇ, ਸਾਲੇ ਗਾਂਡ ਪੰਗੇ ਹੋ ਜਾਂਦੇ ਨੇਗੇ, ਰੇਡਾਂ ਪੈਂਦੀਆਂ ਨੇਗੀਆਂ।
ਉਹ ਤਾਂ ਠੀਕ ਆ ਨਾ, ਉਰੇ ਵੀ ਨਾ ਡਰ ਲੱਗਦਾ, ਦੇਖੀ ਕੋਈ ਆ ਨਾ ਜਾਵੇ।
ਹੋਰ ਉਹ ਤਾਂ ਆਪਣਾ ਖੇਤ ਆ ਤਾਂ ਕਿਉਂ ਟੈਨਸ਼ਨ ਲੈਣੀ ਆ, ਕੁਛ ਨਹੀਂ ਹੁੰਦਾ ਹੈਗਾ।
ਚਲੋ ਠੀਕ ਹੈ।
ਹੈਂ, ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ ਹੈਗਾ। ਚਾਬੀ ਦੇਖਦਾ ਯਾਰ, ਚਾਬੀ ਆ ਪਈ ਆ, ਲੈ ਭੈਣ ਚੋ ਚਾਬੀ ਲੱਭੀ ਜਾਂਦੀ ਸੀ। ਆ ਜਾ।
ਇਹ ਰੋਜ਼ ਹੀ ਮੋਟਰ ਤੇ ਕਿਤੇ ਨਹੀਂ ਲਿਆਉਂਦਾ, ਪਤਾ ਨਹੀਂ ਕਿਹਨੇ ਕਿਹਨੇ ਲਿਆਉਂਦਾ। ਅੱਜ ਤਾਂ ਸਾਡਾ ਵੀ ਵਿਚਾਰ ਜਿਹਾ ਹੈਗਾ ਜਾਂ ਜੇ ਬਣੂਗਾ ਕੰਮ, ਮੈਂ ਦੇਖਦਾ ਅੱਜ ਮੈਂ। ਉਹ ਤੇਰੀ ਇਹਦੀ ਭੈਣ ਮਰਾ ਤੇਰੇ, ਇਹ ਤਾਂ ਸਾਰਾ ਪਤਾ ਨੀ ਕਿੱਥੋਂ ਲੈ ਕੇ ਆਇਆ। ਲੱਗਦੀ ਤਾਂ ਕੁੜੀ ਜੀ ਐ। ਸਾਲਾ ਕਹਿੰਦਾ ਮੈਂ ਪੇਪਰ ਦੇ ਕੇ ਆਉਂਗਾ। ਪੇਪਰ ਤੋਂ ਬਾਅਦ ਇਹ ਸਾਰੇ ਐਂ ਕਰਦੇ ਨੇ। ਦੇਖਤਾ ਲੈ ਮੈਂ ਇੱਕ ਵਾਰੀ ਹੋਰ।
ਕੀ ਹੋ ਗਿਆ?
ਬੱਲੇ ਬੱਲੇ, ਅੱਜ ਤਾਂ ਰੌਣਕਾਂ ਲੱਗ ਰਹੀਆਂ ਨੇ। ਮੈਨੂੰ ਤਾਂ ਮੇਰਾ ਜਿਹਾ ਵੀ ਜੀ ਕਰਦਾ ਅੱਜ। ਉਹ ਬੱਲੇ ਬੱਲੇ, ਅੱਜ ਤਾਂ ਕੰਮ ਹੀ ਪੂਰਾ ਚੱਲ ਰਿਹਾ। ਆਹ ਗੋਰੀ ਜੀ ਕੁੜੀ ਲਿਆਇਆ ਕਿਤੋਂ ਫੜ ਕੇ। ਕੋਈ ਆਉਂਦਾ ਤਾਂ ਨਹੀਂ ਯਾਰ ਇੱਧਰ? ਮੈਂ ਕਰਦਾ ਇਲਾਜ ਸਾਲੇ ਦਾ। ਬਾਹਰ ਤਾਂ
ਕੀ ਹੋ ਗਿਆ?
ਉਹ ਕੁਛ ਨਹੀਂ ਹੁੰਦਾ, ਤੂੰ ਦੇਖਿਆ ਕਰਦੇ ਨੇ ਪੁੱਤਰਾ, ਕੁਛ ਨਹੀਂ ਹੁੰਦਾ ਦਾ ਕੰਮ ਕਰ ਤੂੰ ਅੱਜ ਮੇਰਾ ਵੀ ਕੰਮ ਕਰਾ ਦੇ।
ਕੀ ਹੋ ਗਿਆ?
ਅੱਜ ਤਾਂ ਮੈਂ ਵੀ ਠੋਕੂ ਲਾਉਂਗਾ, ਅੱਜ ਤਾਂ ਹਟਦਾ ਨਹੀਂ।
ਉਹ ਯਾਰ ਨਾ ਯਾਰ,
ਮੈਂ ਤਾਂ ਘਰੇ ਜਾ ਕੇ ਦੱਸੂ ਫਿਰ, ਇੱਕੋ ਹੀ ਕੰਮ ਕਰੂੰਗਾ। ਤੂੰ ਫੇਰ ਮੋਟਰ ਤੇ ਲੈ ਕੇ ਆਉਣਾ, ਉਰਾਂ ਪਰਾਂ ਲੈ ਕੇ ਆਉਣਾ, ਫਿਰ ਸਾਡਾ ਵੀ ਜੀ ਕਰਿਆ ਨਾ।
ਅੱਜ ਹੀ ਲੈ ਕੇ,
ਅੱਜ ਤਾਂ
ਮੈਂ ਤਾਂ ਅੱਜ ਹੀ ਲੈ ਕੇ ਆਇਆਗਾ ਅੱਗੇ।
ਅੱਜ ਨਹੀਂ ਲੈ ਕੇ ਆਇਆ ਤੂੰ, ਅੱਜ ਤਾਂ ਮੇਰਾ ਕੰਮ ਕਰਾ। ਉਹਨੂੰ ਪੁੱਛ ਜਾ ਕੇ ਕੀ ਕਹਿੰਦੀ ਆ, ਪੁੱਛ ਪੁੱਛ।
ਯਾਰ ਭੈਣ ਦੇ ਯਾਰ ਦਾ ਸਿਆਪਾ ਪੈ ਗਿਆ ਯਾਰ। ਉਹ ਯਾਰ ਸਿਆਪਾ ਪੈ ਗਿਆ ਯਾਰ ਯਾਰ ਨੂੰ।
ਕੀ ਹੋ ਗਿਆ?
ਉਹ ਯਾਰ ਉਹ ਆਇਆ, ਉਹ ਕਹਿੰਦਾ ਕਹਿੰਦਾ ਮੈਨੂੰ ਵੀ ਜੁਗਾੜ ਲਵਾ ਯਾਰ, ਕੁਛ ਨਹੀਂ ਹੁੰਦਾ, ਲਾ ਲੈ।
ਨਹੀਂ ਯਾਰ, ਮੈਂ ਨਹੀਂ ਬੁਲਾਉਣਾ। ਤੈਨੂੰ ਪਤਾ ਨਾ ਮੈਂ ਸਿਰਫ ਤੈਨੂੰ ਪਿਆਰ ਕਰਦੀ, ਮੈਂ ਹੋਰ ਕਿਸੇ ਨੂੰ
ਉਹ ਯਾਰ ਉਹ ਘਰੇ ਦੱਸ, ਉਹ ਯਾਰ ਉਹ ਘਰੇ ਦੱਸੂਗਾ ਯਾਰ।
ਨਹੀਂ।
ਉਹ ਯਾਰ ਬੁੜੇ ਤੂੰ ਕਾਲਾ ਪਾ ਦੂਗਾ, ਹੋਰ ਪੁੱਤ ਨਹੀਂ ਮੇਰਾ ਯਾਰ, ਮੇਰਾ ਪੁੱਤ ਨਹੀਂ, ਕੁਛ ਨਹੀਂ ਹੁੰਦਾ, ਪੁੱਤ ਬਣ ਕੇ ਦੇ ਯਾਰ, ਇਹ ਨਾ ਕਰ, ਕੁਛ ਨਹੀਂ ਹੁੰਦਾ, ਇੱਕ ਵਾਰੀ ਮੰਨ ਲੈ।
ਨਹੀਂ, ਮੈਂ ਨਹੀਂ।
ਲੱਗਦੀ ਆ ਮੈਨੂੰ ਤਾਂ।
ਚੱਲ ਮੈਂ ਭੇਜਦਾ ਉਹਨੂੰ, ਠੀਕ ਹੈ।
ਹਾਂ ਓਏ, ਕੀ ਕਹਿੰਦੀ ਆ?
ਚੱਲ ਆਇਆ, ਛੁੱਟੀ ਟਾਈਮ ਨਾ ਵਾਲਾ ਲਾਈਨ ਚੰਗਾ, ਤੰਗ ਨਾ ਕਰੀ।
ਕੁੜੀ ਜੋ ਤੰਗ ਕਰਨ ਨੂੰ ਕੀ ਕਰਦਾ ਮੈਂ?
ਚੱਲ ਹੌਲੀ ਹੌਲੀ ਜੇ ਕਰੀ ਚੰਗਾ।
ਕੋਈ ਨਹੀਂ,
ਹਾਂ।
ਆ ਜਾ ਫਿਰ ਅੱਜ ਤਾਂ। ਕਿਵੇਂ ਹੋ ਫਿਰ?
ਠੀਕ ਹੈ।
ਕਿਹੜਾ ਪਿੰਡ ਆ ਤੁਹਾਡਾ?
ਮੇਰੇ ਪਿੰਡ ਤੋਂ ਵੀ ਹੈ।
ਕੁੜੀ ਜਿਹੜਾ ਕੰਮ ਕਰਿਆ ਕਰਦੇ ਤੈਨੂੰ ਵੀ ਪਤਾ ਹੈ।
ਪਤਾ ਤਾਂ ਹੈਗਾ ਤੁਸੀਂ ਕੀ ਕਰਨਾ ਹੈ।
ਬਸ ਫਿਰ ਤਾਂ ਪਿਆਰ ਸ਼ਾਰੀ ਕਰਨਾ ਹੁੰਦਾ ਹੈਂ।
ਆ ਜਾ ਕਰ, ਇੱਥੇ ਆ ਜਾ ਕਰ। ਵਧੀਆ। ਹਾਂ, ਹੋਰ ਫਿਰ ਤੂੰ ਰੋਜ਼ ਆਇਆ ਕਰ ਮਿਲਣ।
ਚੰਗਾ ਠੀਕ ਆ, ਚੰਗਾ ਮੈਂ ਜਾਂਦੀ ਹਾਂ।
ਕੋਈ ਨਹੀਂ, ਠੀਕ ਹੈ।
ਠੀਕ। ਠੀਕ।
ਕੀ ਹੋ ਗਿਆ? ਆ ਗਏ?
ਅੱਜ ਤੂੰ ਵਧੀਆ ਮੇਰੇ ਨਾਲ ਚੰਗੀ ਨਹੀਂ ਕਰੀ, ਠੀਕ ਆ?
ਕੀ ਹੋ ਗਿਆ ਯਾਰ?
ਤੂੰ ਮੇਰੇ ਨਾਲ ਵਧੀਆ ਉਹ ਕਰੇਗਾ ਬੁਲਾ ਕੇ ਆਪਦੇ ਚਾਚੇ ਨੂੰ।
ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ ਤੂੰ।
ਨਹੀਂ ਨਹੀਂ, ਬਸ ਤੂੰ ਅੱਜ ਮੇਰੇ ਨਾਲ ਬਹੁਤ ਮਾੜੀ ਕਰੀ।
ਉਹ ਗੱਲ ਸੁਣ, ਉਰੇ ਆ ਤੂੰ, ਬੈਠ ਤਾਂ ਸਹੀ।
ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਨਹੀਂ ਮਿਲਣਾ।
ਕਿਉਂ, ਕੀ ਹੋ ਗਿਆ?
ਨਹੀਂ।
ਕੀ ਹੋ ਗਿਆ? ਹੈਂ?